ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਜੇ ਗੱਲ ਕਰੀਏ ਤਾਂ ਪੱਟੀ ਸ਼ਹਿਰ ਵੀ ਰਹਿ ਜਾਂਦਾ ਤੇ ਹਰੀਕਾ ਹੈਡ ਵੀ ਰਹਿ ਜਾਂਦਾ। ਹਰੀਕਾ ਹੈਡ ਮੰਨ ਲਓ ਵੀ ਇੱਥੋਂ 7 ਕਿਲੋਮੀਟਰ ਦੀ ਦੂਰੀ ਹੋਣੀ, 8। ਤੇ ਹੀਰੇ ਦੇ ਕੋਲੋਂ ਤੁਹਾਨੂੰ ਤਿੰਨ ਐਨੀਮਲ ਵਿਖਾਵਾਂਗੇ, ਦੋ ਤਾਂ ਅਲੋਕਾਰ ਹੀ ਅੱਜ। ਇੱਕ ਝੋਟੀ ਮੋਹਰਾ ਦੀ ਬਹੁਤ ਸ਼ਾਨਦਾਰ ਆ ਤੇ ਇੱਕ ਮੱਝ ਸੱਜਣੋ ਨੀਲੀ ਰਾਵੀ। ਇਹਨਾਂ ਦਾ ਕੀ ਲੇਖਾ ਜੋਖਾ ਰਹੂਗਾ ਦੋਨਾਂ ਦਾ, ਆਪਾਂ ਮਾਲਕਾਂ ਤੋਂ ਪੁੱਛਾਂਗੇ। ਤੇ ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਇੱਕ ਇਹ ਬਿਲਕੁਲ ਤਾਜੀ ਸੂਈ ਵੀ ਝੋਟੀ, ਇਹਦਾ ਵੀ ਜਿਹੜਾ ਲੇਖਾ ਜੋਖਾ ਪੁੱਛਦੇ ਆ। ਇਹ ਦੋਵੇਂ ਗੱਭਣਾਂ ਸੱਜਣੋ ਆ, ਤਾਂ ਬਹੁਤ ਹੀ ਸ਼ਾਨਦਾਰ ਝੋਟੀ ਆ, ਕੱਦ ਕਾਠ ਵੱਲੋਂ, ਵੇਲ ਵੱਲੋਂ, ਰੰਗ ਬਾਜ ਵੱਲੋਂ। ਭੁਲੇਖਾ ਪਾਊਗੀ ਤੁਹਾਨੂੰ ਖੜੀ, ਮੰਨ ਲਓ ਵੀ ਪਾਕਿਸਤਾਨ ਵਾਲੀਆਂ ਮਈਆਂ ਦਾ। ਭਰ ਗਈ ਜਿੱਦਣ ਉਦਣ ਵੇਖਿਓ ਕੀ ਗੱਲਬਾਤ ਐਂਡ ਕਰਦੀ ਆ ਕਰਮਾਂ ਵਾਲੀ। ਬਹੁਤ ਸ਼ਾਨਦਾਰ ਝੋਟੀ ਆ ਸੱਜਣੋ। ਆਜੋ ਆਪਾਂ ਨੀਲੀ ਤੋਂ ਸ਼ੁਰੂ ਕਰਦੇ ਆ ਤੇ ਤੁਹਾਨੂੰ 2 ਨੰਬਰ ਤੇ ਇਹ ਚਲਾ ਕੇ ਵਿਖਾਉਣੇ। ਹੀਰੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਵਧੀਆ।
ਆਪਣਾ ਐਡਰੈਸ ਦੱਸੀਏ ਭੈਣਾਂ ਭਰਾਵਾਂ ਨੂੰ।
ਹਾਂਜੀ, ਨਾਮ ਹੀਰਾ ਸਿੰਘ, ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਕੋਟ ਬੁੱਢਾ ਹਰੀਕੇ ਪੱਤਨ ਵੈਸੇ ਜ਼ਿਆਦਾ ਆਪਾਂ ਨੂੰ ਲਾਗੇ ਪੈਂਦਾ।
ਹਾਂ, ਮੇਨ ਹਨਾ?
ਮੇਨ, ਹਾਂਜੀ।
ਠੀਕ ਆ। ਨੰਬਰ ਕਿਹੜਾ ਵੀਰ ਦਾ?
ਨੰਬਰ 81980 52854, 81980 52854।
ਤੇ ਜਾਨਵਰ ਤਿੰਨ ਵਿਖਾ ਦਈਏ।
ਤਿੰਨ, ਹਾਂਜੀ।
ਇੱਕ ਨੀਲੀ।
ਤਿੰਨ ਵੀ ਫਿਰ ਇਹ ਆ ਵੀ ਮਤਲਬ ਝੋਟੀ ਦੇ ਹੀ ਆ, ਦੋ ਤੇ ਜ਼ਿਆਦੀਆਂ ਹੀ ਨਾ। ਹਾਂਜੀ।
ਹਾਂ, ਜੇ ਇਹਦੀ ਗੱਲ ਕਰੀਏ ਹਨਾ, ਤੇ ਇਹ ਵੀ ਮਹਾਰਾਜ ਦੀ ਕਿਰਪਾ ਨਾਲ ਕੁਦਰਤ ਨੇ ਘੜ ਕੇ ਹੀਰਾ ਬਣਾਇਆ।
ਹਾਂਜੀ, ਹਾਂਜੀ ਹਾਂਜੀ।
ਤੇ ਇਹ ਆਪਣੀ ਜਗ੍ਹਾ ਤੇ ਹਨਾ। ਇਹਦਾ ਦੱਸ ਪਹਿਲਾਂ ਕੀ ਲੇਖਾ ਜੋਖਾ, ਕਿਹੜਾ ਸੂਆ ਤੇ?
ਇਹ ਸੰਧੂ ਸਾਹਿਬ ਇਹਨੇ ਤੀਸਰਾ ਸੂਆ ਸੂਣਾ ਜੇ।
ਠੀਕ ਆ।
ਪਿੰਡੋਂ ਸਭਰਾਵਾਂ ਤੋਂ ਆਪਾਂ ਲਈ, ਕਈ ਚਲੋ ਆਪਣੇ ਪਿੰਡ ਦਾ ਨਾਂ ਲੈ ਕੇ ਵੇਚਦੇ ਵੀ ਹੈ ਨਾ, ਤੇ ਆਪਾਂ ਪਿੰਡੋਂ ਸਭਰਾਵਾਂ ਤੋਂ ਲਈ ਆ, ਬਣੀ ਹੈ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਬੂਰਾ ਮਾਲੀ ਹੈ ਨਾ, ਨੀਲੀ ਦਾ ਉਤੋਂ ਸਾਰਿਆਂ ਨੂੰ ਪਤਾ, ਬੜਾ ਪੁਰਾਣਾ ਰਵਾ ਆਪਣੇ ਤੋਂ।
ਹਾਂ, ਉਹਦੇ ਤੋਂ। ਠੀਕ ਆ।
ਹਾਂਜੀ, ਉਹ ਮਾਲੀ ਬੂਰੇ ਤੋਂ ਬਣੀ ਆ।
ਓਕੇ।
ਤੇ ਬਾਕੀ ਦੱਸਣ ਦੀ ਲੋੜ ਨਹੀਂ ਵੀ ਕਿੱਡੀ ਕੁ ਜ਼ਿਆਦਾ ਚੰਗੀ ਹੈ ਨਾ ਇਹ।
ਹਾਂ,
ਅਜੇ ਦਿਨ ਲੈਂਦੀ ਹੈ ਜੇ ਕੋਈ 10 ਹਫ਼ਤਾ, ਤੇ ਬਣੀ ਵੇਖ ਲਓ ਵੀ ਵਲੈਤਣ ਗਾਂ ਹੀ ਆ ਹਨਾ।
ਵਾਕਿਆ ਦੇਣੇ ਨੇ 10 ਲੈ ਜਾਣੇ ਆ।
ਅਜੇ 10 ਲੈ ਜਾਣੇ ਆ, ਥੱਲੇ ਵੇਖੋ ਤੁਸੀਂ, ਇਹ ਨਹੀਂ ਵੀ ਢਲਕਣਾ ਜਾਂ ਹਵਾ ਭਰਿਆ ਲੇਵਾ ਵੀ ਇਹ 'ਚ ਦੁੱਧ ਨਹੀਂ ਹੈਗਾ।
ਕਿਆ ਬਾਤ। ਨਾ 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 ਨਾ,
ਫਿਰ ਰਾਜੀ ਵੇਖੋ, ਮੰਜਾ ਡਾਲੋ ਭਾਵੇਂ ਉੱਪਰ।
ਹਾਂ ਸੱਜਣੋ,
ਤੇ ਥਣ ਵੇਖੋ ਫੁੱਟ ਫੁੱਟ ਤੇ।
ਵਾਕਿਆ ਹੀ ਨਹੀਂ, ਬਹੁਤ ਸ਼ਾਨਦਾਰ ਝੋਟੀ ਆ।
ਹਾਂ,
ਤੀਜਾ ਸੂਆ ਸੂੰਦੀ ਮੈਂਹ ਆ ਸੱਜਣੋ, ਵੇਖੋ ਲੇਵਾ ਭਾਂਡਾ।
ਓਰੀਜਨਲ ਸਿੰਗ ਜੇ, ਕੋਈ ਸਿੰਗ ਨਹੀਂ ਜਿਹਦਾ ਬਣਿਆ। ਨੀਲੀ ਤੁਹਾਨੂੰ ਪਤਾ ਸਿੰਗ ਇਤਨਾ ਤਾਂ ਉੱਚਾ ਕੁੰਡਾ ਹੀ ਆਉਣਾ।
ਹਾਂ
ਤੇ ਵੇਖ ਲਓ ਵੀ ਰੈੱਡ ਧਾਰੀਆਂ, ਪਿਓਰ ਅੱਖ ਬਿੱਲੀ ਬਣ ਗਈ।
ਹਾਂ, ਵਾਕਿਆ ਹੀ ਇੱਕ ਗੜ 'ਚ ਖੜੀ ਨੀਲੀ ਦੇ।
ਹਾਂਜੀ,
ਓਕੇ, ਚੱਕ ਇਹ ਵੀ ਪਤਾ ਲੱਗ ਗਿਆ ਵੀ ਗੋਹਾ ਗਾਵਾ ਕਰਦੀ ਦਾ ਕੋਈ ਜ਼ੋਰ ਜ਼ਾਰ ਤਾਂ ਨਹੀਂ ਮਾਰਦੀ। ਭਾਰ ਪੂਰ ਦੀ ਤਾਂ
ਨਹੀਂ ਭਾਰ ਪਿੱਛੇ ਵਾਲੀ ਤਾਂ ਕੋਈ ਨਾ ਨਾਮੋ ਨਿਸ਼ਾਨ ਨਹੀਂ ਕੋਈ, ਦੋ ਮੱਝਾਂ ਦਾ ਨਹੀਂ ਤੇ
ਸ਼ੁਕਰ। ਲੈ ਵੇਖੋ ਸੱਜਣੋ, ਦੁੱਧ ਆਪਾਂ ਪੁੱਛਦੇ ਨਹੀਂ, ਤੁਸੀਂ ਅੰਦਾਜ਼ੇ ਆਪ ਲਾ ਲਿਓ ਇਹ ਕਿੰਨਾ ਦੇਊਗੀ।
ਮੂੰਹ ਨਾ ਬੋਲਣ ਨੂੰ ਮੈਂ 20 ਕਿਲੋ ਆਖੀ ਜਾਵਾਂ ਨਾ, ਆਪ ਹੀ ਦੱਸੂਗੀ ਵੀ ਕਿੰਨਾ ਕੁ ਦਊਗੀ ਇਹ ਵੇਖੋ ਕਿਨਾ।
ਹਾਂ ਨਹੀਂ, ਵਾਕਿਆ ਹੀ ਸਹੀ ਗੱਲ।
ਹਾਂ, ਆ ਮਾਮੂਲੀ ਆਮ ਸੇਵਾ ਦੇ 15-16 ਕਿਲੋ ਘੱਟ ਕੀ ਦੇ ਦੂਗੀ ਇਹ?
ਤੇ ਕੀ ਦੇਊਗੀ?
7-8 ਕਿਲੋ ਨੂੰ ਕੀ ਆਂਦਾ ਇੱਕ ਡੰਗ ਦਾ।
ਹਾਂ, ਤੇ ਸੱਜਣੋ ਇਹ ਨੋਟ ਕਰ ਲਿਓ, ਹਾਈਟ ਬਾਹਲੀ ਵੱਡੀ ਨਹੀਂ, ਜੰਮੀ ਪਲੀ ਫੁੱਲ ਆ, ਹਾਈਟ ਦਰਮਿਆਨੀ ਆ, ਪਰ ਚੀਜ਼ ਇੱਕ ਕੁਆਲਿਟੀ ਫੁੱਲ।
ਜੰਮੀ ਪਲੀ ਵੇਖੋ, ਨੀਲੀ ਦਾ ਮੀਡੀਅਮ ਤੋਂ ਕਾਫੀ ਪਲੱਸ ਆ।
ਹਾਂ,
ਨੀਲੀ ਤੁਹਾਨੂੰ ਪਤਾ ਹੋਣੀ ਆ ਮਧਰੀ ਗੋਡੀ ਦੀ।
ਅਗਲੀ ਲੱਤ ਛੋਟੀ ਆ।
ਲੱਤ ਵੇਖੋ, ਲੱਤ ਛੋਟੀ।
ਹਾਂ ਨਹੀਂ, ਰੀਜ਼ਨਲ ਆ ਗਈ ਨਾ।
ਹਾਂਜੀ
ਤੇ ਹੀਰੇ ਫਿਰ ਇਹਦਾ ਲੇਖਾ ਜੋਖਾ ਕਿੱਥੇ ਕਰਾਂਗੇ?
ਸੰਧੂ ਸਾਹਿਬ, ਕਰਨ ਨੂੰ ਭਾਵੇਂ ਇਹਦਾ ਆਪਾਂ 1.40 ਡੇਢ ਵੀ ਕਰ ਲਈਏ ਨਾ, ਇਹਦਾ ਕਰਮ ਵਾਲੀ ਦਾ ਕੋਈ ਮੁੱਲ ਹੀ ਨਹੀਂ ਆ।
ਹਾਂ,
ਪਿੰਡੇ ਦੇ ਵੇਖੋ ਫਿਰ ਨਾਲਾ ਨੂਲਾ ਕਰਾਂ।
ਮੈਂ ਨਾ ਯਾਰ ਕੋਈ ਹੱਥ ਧਰਾਈ ਹੈ ਨਹੀਂ ਮੈਂ ਇਹਨੂੰ।
ਆਪਾਂ ਲੈ ਦੇ ਵਾਲਾ ਕਰਨਾ 1,27,500 ਰੁਪਈਆ, ਉਹ ਚ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
1,27,500।
ਹਾਂਜੀ,
ਇਹ 27.5 ਦਾ ਕੀ ਚੱਕਰ ਪੈ ਗਿਆ ਅੱਜ?
ਵੈਸੇ ਤੁਹਾਨੂੰ ਪਤਾ ਜ਼ਿਆਦਾ ਰੋਟੀ ਤਾਂ ਅੱਜ ਕੱਲ੍ਹ ਹੈ ਨਹੀਂ, ਸਾਰੇ ਜਿੰਨੇ ਵੀ ਵੇਚਣੀ ਪੈਸੇ ਲਵਾ ਕੇ ਵੇਚਣੀ ਆ।
ਹਾਂ
ਉਹਦਾ 500 ਹਜ਼ਾਰ ਛੱਡ ਦਿਆਂਗੇ ਦੱਸੋ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਮੈਂ ਨਹੀਂ ਕੋਈ ਸ਼ੱਕ ਹੈਗਾ ਚਵਾਈ ਵੱਲੋਂ ਕੋਈ ਆਪਣੀ ਜਿੰਨੇ ਵੀਰ ਲੈਣੀ ਜਾਂਦੇ ਸਰ ਕੇ ਪਲੇ ਘਰ ਪਿੱਛੇ ਦੀ 2-4 ਦਿਨਾਂ ਦੀ ਆਪਣੀ ਗਰੰਟੀ ਹੈ।
ਹਾਂ ਧੰਨਵਾਦ, ਧੰਨਵਾਦ।
ਹਾਂਜੀ
ਪਰ ਐ ਅਜੇ ਕਿਤੇ ਕੱਟੀ ਬੂਰੀ ਬਾਰੀ ਦੇਗੀ ਜਾਂ ਨੀਲੀ ਹੈ ਨਾ, ਫੇਰ ਤਾਂ ਧੋਣੇ।
ਹਾਂਜੀ ਹਾਂਜੀ ਹਾਂਜੀ, ਮੈਂ ਬੜੀ ਚੰਗੀ ਆ।
ਹਾਂ ਨਹੀਂ, ਧੋਣੇ ਧੋਊਗੀ, ਚੰਗੀ ਨਸਲ ਵਾਲੀ ਆ।
ਹਾਂਜੀ,
ਤੇ ਆਹ ਫਿਰ ਕਿੱਥੋਂ ਪੱਟਿਆ ਨਗੀਨਾ?
ਇਹ ਸੰਧੂ ਸਾਹਿਬ ਲਿਆ ਤਾਂ ਆਪਾਂ ਘਰ ਰੱਖਣ ਨੂੰ ਹੀ, ਤੇ ਪਰ ਤੁਹਾਨੂੰ ਪਤਾ ਆਪਾਂ ਘਰ ਲੱਗੇ ਸ਼ੁਰੂ ਕਰਨਾ, ਸ਼ੈੱਡ ਸ਼ੁੱਡ ਸਾਰਾ ਢੇੜਨਾ ਹੁਣ ਆਪਾਂ।
ਠੀਕ ਹੈ। ਹਾਂ,
ਤੇ ਦੂਜਾ ਸੂਆ ਜੇ ਸੁਲਤਾਨ ਬੁੱਢੇ ਖੇੜੇ ਵਾਲੇ ਦੀ ਜੇ।
ਇਹ ਆਪ ਉਹਦੀਆਂ ਝੋਟੀਆਂ ਵੱਖਰੀ ਕੁਆਲਿਟੀ ਦੀਆਂ ਹੀ ਆ ਹਨਾ।
ਹਾਂਜੀ ਆਪ ਤੇ ਹਾਂਜੀ, ਇੱਕ ਪਹਿਲਾਂ ਆਪਾਂ ਪਾਈ ਇਹਦਾ ਦੱਸਣ ਡਿਆ ਨਾ ਉਹ ਤੋਂ ਪਹਿਲਾਂ ਮੈਂ ਇੱਕ ਉਹ ਪਾਈ, ਰੰਗ ਵੇਖੋ ਇਹਦਾ ਤੇ ਕੱਦ ਕਾਠ, ਮੈਨੂੰ ਲੱਗਦਾ ਵੀ 100 ਮੱਝ ਤੇ ਏਡੀ ਕੱਦ ਬੇਲ ਵਾਲੀ ਆਉਂਦੀ ਹੈ।
ਹਾਂ ਹਾਂ ਹਾਂ, ਵਾਕਈ ਇਹ ਸੁਲਤਾਨ ਦੀ ਆ ਬੁੱਢੇ ਵਾਲੇ।
ਸੁਲਤਾਨ ਦੀ। ਹਾਂਜੀ
ਓਕੇ, ਇਹਦੀਆਂ ਝੋਟੀਆਂ ਰਲਦੀਆਂ ਨਹੀਂ ਇਹ ਮਾਲੀ ਦੀਆਂ ਹਨਾ।
ਹਾਂਜੀ, ਅੱਗੇ ਟੀਕਾ ਨੂੰ ਭਰਿਆ 10 26 99 ਦਾ।
10 26 99।
ਹਾਂਜੀ, ਬਾਕੀ ਮੇਰਾ ਵੀਰ ਇਹ ਵੀਡੀਓ ਤਾਂ ਪਤਾ ਨਹੀਂ ਕਿੱਦਾਂ ਲੱਗਦੀ, ਜਿਹੜਾ ਲੱਗ ਗਿਆ ਹੋਊਗਾ ਨਾ ਰੂਹ ਖੁਸ਼ ਹੋਊਗੀ, ਵਾਕਿਆ ਝੋਟੀ ਹੈਗੀ ਹੈ।
ਓਕੇ। ਹਾਂ ਨਹੀਂ, ਇਹ ਗੱਲ ਮੰਨੇ ਬਾ ਕੱਲੇ ਦੇਣੀ ਦੇਣਾ ਜਿਹੜੇ ਲੈਂਦੀ ਆ।
ਹਾਂਜੀ, ਬਸ ਦਿਨ ਹਫ਼ਤਾ 10 ਦਿਨ ਲੈਂਦੀ ਆ, ਥੱਲਾ ਹੁਣ ਵੀ ਬੜਾ ਬਣਿਆ,
ਹਾਂ,
ਪਰ ਠੰਡੀ ਸੀਲ ਆ ਕਰਮ ਵਾਲੀ, ਜਿੱਦਾਂ ਬਿਨਾਂ ਰੱਸੇ ਤੋਂ ਵੇਖ ਲਓ।
ਕਿਆ ਬਾਤ, ਕਿਆ ਬਾਤ।
ਚਮੜੀ ਇਹਦੀ ਇੰਨੀ ਪੋਲੀ ਆ ਕਿ ਕੋਈ ਹਿਸਾਬ ਹੀ ਨਹੀਂ ਆ।
ਹਾਂ, ਨਹੀਂ ਅਲੋਕਾਰ ਚੀਜ਼ ਹੀ ਆ ਜੱਟਾ ਕੋਈ, ਮਹਾਰਾਜ ਨੇ ਕੁਦਰਤ ਨੇ ਹੀਰਾ ਬਣਾਇਆ ਇਹਨੂੰ। ਦੁੱਧ ਕਿੰਨਾ ਕਹਿੰਦੇ ਪਹਿਲੇ ਸੂਏ?
ਦੁੱਧ ਸੰਧੂ ਸਾਹਿਬ ਪਹਿਲੇ ਸੂਏ ਨੇ ਦਿੱਤਾ 13-14 ਕਿਲੋ ਤੇ ਦੂਜਾ ਸੂਆ ਜੀ ਹੁਣ।
ਠੀਕ ਆ। ਹਾਂ
ਤੇ ਹੁਣ ਵੇਖੋ ਕਿੰਨਾ ਦਿੰਦੀ ਕਰਮਾਂ ਨਵੀਂ ਨਵੀਂ ਸੂਏ, 15-16 ਕਿਲੋ ਇਹਨੂੰ ਕੀ ਜਾਂਦਾ ਇੰਨੇ ਵਾ।
ਹਾਂ, ਨਹੀਂ ਆਂਦਾ ਇਹਨਾਂ ਦਾ, ਨਾਰਮਲ ਦੇਊਗੀ, ਨਾਰਮਲ। ਇੰਨੇ ਦੀ ਤਾਂ ਗਾਰੰਟੀ ਲਿਖਾ ਕੇ ਵੀ ਲੈ ਜੇ।
ਚੱਲ ਫੁੱਲ ਵੱਡੇ ਕੱਦ ਕਾਠ ਦੀ ਮੇਰਾ ਵੀਰ ਮੰਨ ਗਿਆ ਵੀ ਜਿੰਨੇ ਵੀ ਆਉਣਾ ਤੇ ਫੁੱਲ ਲੰਬਾਈ ਦੀ।
ਨਹੀਂ, ਹਾਂ ਵਾਕਿਆ ਹੀ
ਇਹ ਆ ਵੀ ਜਿਹੜਾ ਰਿਸ਼ਤੇਦਾਰ ਉਹ ਆਣ ਕੇ ਕਿਹੜਾ ਪੁੱਛੂ ਵੀ ਲਿਆਂਦੀ ਕਿੱਥੋਂ ਆ।
ਇਹ ਗੱਲ ਮੰਨਣੀ ਪਊਗੀ।
ਹਾਂਜੀ,
ਰੂਹ ਸਿੱਧੀ ਨਿਗਾਹ ਇਹਦੇ ਤੇ ਜਾਊ।
ਇਹਦੇ ਜਾਊਗੀ। ਹਾਂ,
ਵਾਕਿਆ ਹੀ।
ਦੇਖੋ ਫਿਰ ਮਗਰੋਂ ਕਿੱਡੀ ਉੱਚੀ ਆ ਇਹਦੇ ਪਿੱਠ ਪੂਰਾ ਡਿੱਗ।
ਤੇ ਫਿਰ ਰੰਗ ਵੇਖ ਜਾਮਣ ਵਾਂਗੂ ਕਾਲੀ ਆ।
ਹਾਂਜੀ, ਆ ਦੂਜੀਆਂ ਮਹੀਆਂ ਚਲੋ ਰੰਗ ਹੈਗੇ ਆਪਦੀ ਜਗ੍ਹਾ।
ਹਾਂ, ਤੇ ਇਹਦਾ ਹਿਸਾਬ ਫਿਰ
ਸੰਧੂ ਸਾਹਿਬ ਇਹੋ ਜਿਹੀਆਂ ਮੱਝਾਂ ਤੇ ਭਾਵੇਂ ਹਰਿਆਣੇ ਜਾਂ ਆਪਾਂ ਵੀਰ ਲੈਣ ਜਾਂਦੇ ਆ, 3-3 ਲੱਖ ਦੀਆਂ ਵੀ ਲਿਆਉਂਦੇ ਆ ਹਨਾ।
ਲਿਆਉਂਦੇ ਆ ਭਰਾਵਾ।
ਤੇ ਮੁੱਲ ਇਹਦਾ ਆਪਾਂ ਇੱਕੋ ਬਿਲਕੁਲ ਜਾਇਜ਼ ਜਿਹਾ ਕਰਨਾ, 1.5 ਲੱਖ ਦੀ ਦੇ ਦਈਏ,
ਦੇਖ ਤੂੰ ਦੇਖ, ਦੋ ਦੀ ਦੇ ਦੇ, ਡੇਢ ਦੀ।
45 ਦੀ ਦੇ ਦਾਂਗੇ। ਜਿਹੜਾ ਮੇਰਾ ਵੀਰ ਇੱਥੇ ਆਣ ਕੇ ਆਖਦੀ ਨੂੰ ਵੀ ਜੇ 45 ਦੀ ਮੱਝ ਨਹੀਂ ਹੈਗੀ, ਜਿੰਨੇ ਦੀ ਆਖੂ ਓਨੇ ਦੇ ਦਾਂਗੇ।
ਧੰਨਵਾਦ।
ਹਾਂਜੀ, ਕੱਦ ਵੇਖ ਲਓ ਵੀ ਕਿੱਡਾ ਮੇਰੇ ਬਰਾਬਰ ਦੇ ਆਉਂਦੇ ਹੀ ਆ।
1.45 ਦੀ।
ਹਾਂਜੀ, ਤੇ ਥਣ ਵੇਖੋ ਕਿੱਡੀਆਂ ਵਿਰਲਾਂ ਤੇ ਕਿੱਡਾ ਸੋਹਣਾ।
ਠੀਕ। ਨਹੀਂ ਬਹੁਤ ਚੰਗੀ ਹੈ, ਓੜਾ ਬੰਨਾ ਹੀ ਨਹੀਂ ਕੋਈ ਕਰਮ ਵਾਲੀ ਦਾ। ਤੇ ਭਾਰ ਪਿੱਛੇ ਦਾ ਤਾਂ ਤੂੰ ਕਹਿਤਾ ਵੀ ਨਾ ਨਿਸ਼ਾਨ ਵੀ ਨਹੀਂ।
ਨਾ ਨਾ ਨਾ, ਭਾਰ ਦਾ ਤੇ ਕਰਮ ਵਾਲੀ ਕੋਈ ਚੱਕਰ ਹੀ ਨਹੀਂ।
ਠੀਕ ਆ।
ਹਾਂਜੀ,
ਤੇ ਇਹ ਸੰਗਲ ਫਿਰ ਪੈਰ ਨੂੰ ਹੀ ਲਾਉਂਦੇ ਸੀ ਉਹ ਵੀ?
ਉਹ ਪੈਰ ਨੂੰ ਲਾਉਂਦੇ ਸੀ, ਮੈਂ ਵੀ ਉਦੋਂ ਦੀ ਲਿਆਂਦੀ ਘਰ ਰੱਖਣ ਨੂੰ ਰੱਖੀ ਸੀ, ਮੈਂ ਤੁਹਾਨੂੰ ਦੱਸਿਆ ਸੀ। ਤੇ ਹੁਣ ਸੂਤਰ ਨਹੀਂ ਹੋਣਾ, ਜਗ੍ਹਾ ਜੁਗਾ ਸ਼ੈਡ ਢੋਣਾ ਆਪਾਂ।
ਓਕੇ,
ਹਾਂਜੀ, ਹਾਲ ਨੂੰ ਲੱਗੇ ਪਾਉਣ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਇਹ ਢਾਹ ਕੇ ਹੁਣ ਫਿਰ ਕੋਠੀ ਪਾਏਗਾ।
ਹਾਂਜੀ, ਹਾਲ ਥੱਲੇ ਪਾ ਕੇ ਉੱਤੇ ਕੋਠੀ ਪਾਉਣੇ ਆ ਤੇ ਮਾਲ ਡੰਗਰ ਦਾ ਤੂੜੀ ਤਾਂ ਦਾ ਜੋ ਵੀ ਹੁੰਦਾ ਥੱਲੇ।
ਓਕੇ,
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ, ਆਹ ਬੱਚਾ ਜੇ ਇਹਦਾ 15 ਦਿਨਾਂ ਲਾ ਲਓ ਬਈ, ਆਈ ਉਹੋ ਜਿਹੇ ਘਰੋਂ ਜੇ।
ਠੀਕ ਠੀਕ ਆ। ਓਕੇ।
ਤੇ ਨਸਲ ਕੁਆਲਿਟੀ ਇਹਦੀ ਵੇਖੋ, ਸਿਰਫ ਸਾਂਭੀ ਨਹੀਂ ਆ।
ਹਾਂ, ਜਾਤ ਨਸਲ ਚੰਗੀ ਹੈ ਵਿਚਾਰੀ ਦੀ।
ਕਿਉਂ ਇਹ ਚੋਈ ਹੋਈ ਜੇ, ਹੁਣ ਵੀਡੀਓ ਟਾਈਮ ਦੱਸਦਾ ਵੀ 12 ਦਾ ਟਾਈਮ, 12:30 ਦਾ।
ਤੇ ਕਿੰਨਾ ਦੁੱਧ ਚਵਾਵਾਂਗੇ ਉਹ ਤਾਂ?
ਦੁੱਧ ਸੰਧੂ ਸਾਹਿਬ ਕੋਈ ਇਹਦੇ 'ਚ ਆਪਾਂ ਝੂਠ ਨਹੀਂ ਮਾਰ ਕੇ ਦੇਣੀ, 6 ਕਿਲੋ ਨੈਟ ਹੋਊਗਾ।
ਇੰਨਾ ਤਾਂ ਹੋਊ।
ਹਾਂਜੀ, 6 ਕਿਲੋ ਜੇ ਸਾਂਭੀ ਵਾਲੇ ਘਰੋਂ ਨਹੀਂ ਆਈ ਦੁੱਧ ਘਟਾ।
ਕੱਟਾ ਕੇ ਕੱਟੀ ਮਗਰ?
ਮਾੜਾ ਜਿਹਾ ਮੂੰਹ ਮਾਰ ਦਾ ਵੇਖੋ ਕਿੱਡਾ ਸੋਹਣਾ ਇਹਦਾ ਹਨਾ।
ਹਾਂ, ਮੂੰਹ ਸੋਹਣਾ, ਥਣ ਬੜਾ ਚੰਗਾ, ਜਾਤ ਨਸਲ ਵਾਲੀ ਸੀ, ਥੋੜੀ ਜਿਹੀ ਰੁੱਲ ਗਈ ਆ।
ਦੇਣੀ ਆਪਾਂ ਤੋਕੜਾਂ ਵਾਲੇ ਮੁੱਲ ਜਾਂ ਦੁੱਧ ਜ਼ਿਆਦਾ ਨਹੀਂ, 8 ਕਿਲੋ 9 ਕਿਲੋ ਦੇਈ ਇਹਨਾਂ ਨੇ।
ਓਕੇ।
ਆਈ ਆਪਣੇ ਤੋਂ ਕੱਲ ਹੀ ਅਜੇ, ਚੋਣ ਹੀ ਬਹੁਤ ਵਧੀਆ, ਕੱਲ ਹੀ ਆਈ ਜੇ।
ਤੇ ਚੋਣ ਵੀ ਚੰਗਾ ਹੋਊਗਾ। Okay okay okay. ਕਿਆ ਬਾਤ, ਕਿਆ ਬਾਤ।
ਇਹ ਇੱਕ ਗੱਲ ਸੰਧੂ ਸਾਹਿਬ ਤੁਹਾਨੂੰ ਪਤਾ ਆਪਾਂ ਕੋਈ ਵੀਡੀਓ 'ਚ ਝੂਠ ਮਾਰ ਕੇ ਨਹੀਂ ਦੇਣੀ ਹੁੰਦੀ। ਇਹ ਪਹਿਲਾਂ ਪਹਾੜਾ ਲੈਂਦੀ ਜੇ ਨਾਲ ਮਾੜਾ ਮੋਟਾ ਚੋਕਰ ਸੁੱਟ ਕੇ ਪਸਮ ਨੇ ਬੱਚੇ ਤੇ ਆ, ਬੱਚੇ ਤੋਂ ਬਗੈਰ ਨਹੀਂ ਮਿਲਣਾ।
ਠੀਕ ਆ, ਠੀਕ ਆ।
ਤੇ ਅੱਖ ਦੇ ਝਮੱਕੇ ਨਾਲ ਪਸਮ ਪੈਂਦੀ ਹੈ, ਮਤਲਬ ਏਡੀ ਛੇਤੀ ਪਸਮ ਹੁੰਦੀ ਹੈ।
ਓਕੇ,
ਤੇ ਨਾਲ ਪਹਾੜਾ ਲੈਂਦੀ, ਪਹਾੜੇ ਵਾਲੀ ਤਾਂ ਵਧੀਆ ਗੱਲ ਆ, ਕਟਾ ਨਾ ਵੀ ਸਾਹਮਣਾ ਹੋਊਗਾ, ਕਟਾ ਚੜ ਜੂ ਤੇ ਪਹਾੜੇ ਦੇ ਚੋਈ ਜੋ ਘਰ ਰੱਖਣ ਨੂੰ ਹਨਾ।
ਸਹੀ ਗੱਲ ਆ। ਦੇ ਕਿੰਨੇ ਦੀ ਦੇਣੀ ਆ?
ਉਹਨੇ 2 ਕਿਲੋ ਪੀਣਾ ਹੀ ਆ,
ਪੀਣਾ ਪੀਣਾ ਪੀਣਾ।
60,000 ਦੀ ਦੇ ਦਾਂਗੇ।
ਓਕੇ, ਰੇਟ ਜਾਇਜ਼ ਆ ਹਨਾ।
ਹਾਂਜੀ, ਉਹ 'ਚ ਵੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ। ਤੋਕੜਾਂ ਦਾ ਮੁੱਲ ਆ, ਏਡੀ ਸੋਹਣੀ ਝੋਟੀ, ਕੋਈ ਬੁਰੜੀ ਨਹੀਂ ਗੀ।
60,000 ਦੀ।
ਹਾਂਜੀ।
ਕਿੰਨਾ ਮਾਨ ਕਰੀਏ?
ਕੋਈ 2000 ਕਰ ਦਾਂਗੇ।
58,000।
ਹਾਂਜੀ।
ਠੀਕ।
ਦੁੱਧ ਨੇ 8-9 ਕਿਲੋ ਦੇਈ ਜਾਣਾ ਵਾ, ਸੋਹਣੀ ਸੁਨੱਖੀ ਆ।
ਨਹੀਂ, ਚੰਗੀ ਆ।
ਹਾਂਜੀ, ਇਹਨੇ ਦੂਜੇ ਬੱਚੇ ਵਾਲੀਆਂ ਨਹੀਂ ਆਉਂਦੀਆਂ।
ਨਹੀਂ ਆਉਂਦੀਆਂ ਭਰਾਵਾ, ਨਹੀਂ ਆਉਂਦੀਆਂ, ਤਾਜੀ ਆ।
ਹਾਂਜੀ।
ਉਹ 20 ਦਿਨ ਲਾ ਲੇ ਕੋਈ ਸੂਈ ਨੂੰ, ਬਾਹਲੇ ਤੋਂ ਬਾਹਲਾ ਕੀ ਹੋ ਜਾਊਗਾ। ਓਕੇ, ਕੱਦ ਕਾਠ ਵੀ ਚੰਗਾ।
ਹਾਂਜੀ, ਬਹੁਤ
ਜਦੋਂ ਪੂਰਾ ਦਿਲ ਧਰ ਕੇ ਕਿਤੇ ਖੜ ਗਈ, 9 ਕਿਲੋ ਦੁੱਧ ਦੇਊਗੀ ਝੋਟੀ ਆਰਾਮ ਨਾਲ।
ਹਾਂ, ਇਹਨਾਂ ਕੀ ਜਾਂਦਾ ਇਹਨੂੰ।
ਹਾਂ, ਤੇ 58,000 ਚ ਵੀ ਮਾਨ ਤਾਨ।
ਹਾਂਜੀ, ਜ਼ਿਆਦਾ ਨਹੀਂ ਕਰਨਾ, ਚਲੋ ਥੋੜਾ
ਉਹ ਚੱਲ ਛੂਟ ਛੱਪਾ ਕਰਦੀਂ। ਤੇ ਇਹਦਾ 1.45 ਲੈਣਾ ਹਨਾ। ਵਾਕਿਆ ਕੀ ਬਾਤ ਹੈ ਯਾਰ।
ਕੋਈ ਆਪਾਂ 20 ਪਿੰਡ ਫਿਰ ਲਈਏ, ਏਡੀ ਏਡੀ ਝੋਟੀ ਫਿਰ ਲੱਭਦੀ ਆ।
ਨਹੀਂ, ਮਸਾਂ ਹੀ ਕਿਤੇ ਕਿਤੇ ਵੀ ਫਿਰ ਕੇ ਵੀ ਨਹੀਂ ਲੱਭਦੀ।
ਕੋਈ ਬਾਈ ਸ਼ਾਹੀ ਨਹੀਂ, ਵੇਖ ਲਓ, ਕੋਈ ਭਾਲ ਨਹੀਂ ਕਿਹਨੂੰ।
ਹਾਂ।
ਦੇਖੋ ਫਿਰ।
ਨਹੀਂ ਨਹੀਂ, ਓਕੇ ਰਿਪੋਰਟ ਆ ਜਮਾ। ਤੇ ਨੀਲੀ ਆਪਣੀ ਜਗ੍ਹਾ ਤੇ ਓਕੇ ਆ, ਹਨਾ।
ਨੀਲੀ ਆਪਦੀ ਨੀਲੀ ਦਾ ਤੁਹਾਨੂੰ ਪਤਾ 10 ਦਿਨ ਲੈਂਦੀ ਆ, 20 ਦਿਨ ਗਾਂ ਹੀ ਆ।
ਹਾਂ, ਲੇਵਾ ਬਹੁਤ ਚੰਗਾ ਬਣਾ। ਨਾ ਪੁੱਤ ਹਟ ਜਾ। ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਂਡ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।